ਖੰਨਾ ਪੁਲਿਸ ਨੇ ਨਸ਼ਾ ਵਿਰੋਧੀ ਮੁਹਿੰਮ ਦੇ ਤਹਿਤ ਬਾਹਰਲੇ ਰਾਜਾਂ ਤੋਂ ਨਸ਼ਾ ਲਿਆ ਕੇ ਪੰਜਾਬ ਵਿੱਚ ਸਪਲਾਈ ਕਰਨ ਵਾਲੇ ਚਾਰ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਡਰਾਈਵਿੰਗ ਦੀ ਆੜ ਵਿੱਚ ਨਸ਼ੀਲੇ ਪਦਾਰਥਾਂ ਦੀ ਸਪਲਾਈ ਕੀਤੀ ਜਾਂਦੀ ਸੀ। ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਵਿੱਚ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ 2 ਕੁਇੰਟਲ 49 ਕਿਲੋ ਭੁੱਕੀ ਬਰਾਮਦ ਕੀਤੀ। ਦੋਵੇਂ ਮਾਮਲਿਆਂ ਵਿੱਚ ਭੁੱਕੀ ਦੀ ਖੇਪ ਕੈਂਟਰਾਂ ਵਿਚਕਾਰ ਗੁਪਤ ਤਰੀਕੇ ਨਾਲ ਲਿਆਂਦੀ ਜਾ ਰਹੀ ਸੀ। ਐਸਐਸਪੀ ਅਮਨਨੀਤ ਕੁੰਡਲ ਨੇ ਦੱਸਿਆ ਕਿ ਸਦਰ ਪੁਲਿਸ ਨੇ ਪਿੰਡ ਅਲੌੜ ਨੇੜੇ ਨਾਕਾਬੰਦੀ ਕੀਤੀ ਹੋਈ ਸੀ। ਇਸ ਦੌਰਾਨ ਇੱਕ ਕੈਂਟਰ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ। ਇਸ ਨੂੰ ਜਸਪਾਲ ਸਿੰਘ ਬਿੱਲੂ ਵਾਸੀ ਵਡਾਲੀ ਰੋਪੜ ਚਲਾ ਰਿਹਾ ਸੀ। ਉਸ ਦੇ ਨਾਲ ਗੁਰਸੇਵਕ ਵਾਸੀ ਢੰਡਰਾਲੀ ਬੈਠਾ ਸੀ। ਗੁਰਸੇਵਕ ਨੇ ਆਪਣੀ ਪਛਾਣ ਗੱਡੀ ਦੇ ਮਾਲਕ ਵਜੋਂ ਕਰਵਾਈ। ਕੈਂਟਰ ਦੀ ਤਲਾਸ਼ੀ ਲਈ ਡੀਐਸਪੀ ਰਜੇਸ਼ ਕੁਮਾਰ ਨੂੰ ਮੌਕੇ ਤੇ ਬੁਲਾਇਆ ਗਿਆ। ਜਦੋਂ ਡੀਐਸਪੀ ਦੀ ਨਿਗਰਾਨੀ ਹੇਠ ਤਲਾਸ਼ੀ ਲਈ ਗਈ ਤਾਂ 1 ਕੁਇੰਟਲ 44 ਕਿਲੋ ਭੁੱਕੀ ਬਰਾਮਦ ਹੋਈ। ਥਾਣਾ ਸਿਟੀ 2 ਦੀ ਪੁਲਿਸ ਨੇ 19 ਦਸੰਬਰ ਨੂੰ ਕੈਂਟਰ ਚਾਲਕ ਜਸਵੀਰ ਸਿੰਘ ਜੱਸੀ ਵਾਸੀ ਬਰਾਸ ਪਟਿਆਲਾ ਅਤੇ ਗਗਨਦੀਪ ਸਿੰਘ ਗੱਗੀ ਵਾਸੀ ਗੜ੍ਹਸ਼ੰਕਰ ਨੂੰ 5 ਕਿਲੋ ਭੁੱਕੀ ਸਮੇਤ ਕਾਬੂ ਕੀਤਾ ਸੀ। ਕੈਂਟਰ ਵਿੱਚ ਇਲੈਕਟ੍ਰੋਨਿਕ ਸਮਾਨ ਲੱਦਿਆ ਹੋਇਆ ਸੀ। ਕੈਂਟਰ ਦੇ ਪਿਛਲੇ ਪਾਸੇ ਸੀਲ ਲੱਗੀ ਹੋਈ ਸੀ, ਜਿਸ ਕਾਰਨ ਐਸਐਚਓ ਗੁਰਮੀਤ ਸਿੰਘ ਨੂੰ ਸ਼ੱਕ ਹੋ ਗਿਆ। ਪੁਲਿਸ ਨੇ ਮੁਲਜ਼ਮਾਂ ਦਾ 3 ਦਿਨ ਦਾ ਰਿਮਾਂਡ ਹਾਸਲ ਕੀਤਾ। ਕੰਪਨੀ ਦੇ ਅਧਿਕਾਰੀਆਂ ਨੂੰ ਬੁਲਾਇਆ ਗਿਆ। ਜਦੋਂ ਮੁਲਜ਼ਮ, ਡਰਾਈਵਰ ਅਤੇ ਕੰਪਨੀ ਅਧਿਕਾਰੀਆਂ ਦੀ ਹਾਜ਼ਰੀ ਵਿੱਚ ਸੀਲ ਖੋਲ੍ਹੀ ਗਈ ਤਾਂ 1 ਕੁਇੰਟਲ ਭੁੱਕੀ ਹੋਰ ਬਰਾਮਦ ਹੋਈ। ਜਸਵੀਰ ਖਿਲਾਫ ਪਹਿਲਾਂ ਵੀ ਐਸਏਐਸ ਨਗਰ ਵਿੱਚ ਨਸ਼ਾ ਤਸਕਰੀ ਦਾ ਕੇਸ ਦਰਜ ਹੈ।
ਜਿਹੜੀ ਸਾਡੀ ਜੀ ਪ੍ਰੈਸ ਕਾਨਫਰੰਸ ਦੂਜੀ ਹੈ, ਉਹ ਸਾਡੀ ਪੋਪੀ ਹਸਕ ਦੀ ਦੋ ਕੇਸਿਸ 'ਚ ਐਨਡੀਪੀਐਸ ਦੀ ਕਮਰਸ਼ੀਅਲ ਰਿਕਵਰੀ ਹੋਈ ਹੈ, ਜਿਹਦੇ 'ਚ ਅਸੀਂ ਨਸ਼ਾ ਸਪਲਾਈ ਕਰਨ ਵਾਲੇ ਦੋ ਗਿਰੋਹਾਂ ਦਾ ਪਰਦਾਫਾਸ਼ ਕੀਤਾ ਹੈ ਤੇ ਟੋਟਲ ਸਾਨੂੰ 2 ਕੁਇੰਟਲ 49 ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਹੈ ਔਰ ਚਾਰ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਇਹਦੇ 'ਚ ਮੈਂ ਦੱਸਣਾ ਚਾਹਾਂਗੀ ਕਿ ਸਾਨੂੰ 19 ਦਸੰਬਰ ਨੂੰ ਸਿਟੀ 2 ਦੀ ਪੁਲਿਸ ਅਮਲੋਹ ਚੌਂਕ ਖੰਨਾ ਮੌਜੂਦ ਸੀਗੀ, ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਜਸਵੀਰ ਸਿੰਘ ਵਾਸੀ ਥਾਣਾ ਘੱਗਾ ਜ਼ਿਲ੍ਹਾ ਪਟਿਆਲਾ ਅਤੇ ਗਗਨਦੀਪ ਸਿੰਘ, ਇਹ ਥਾਣਾ ਗੜ੍ਹਸ਼ੰਕਰ ਦਾ ਨਿਵਾਸੀ, ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ, ਇੱਕ ਕੈਂਟਰ ਵਿੱਚ ਆ ਰਹੇ ਸੀਗੇ ਤੇ ਇਨਫੋਰਮੇਸ਼ਨ ਸੀ ਕਿ ਇਹਨਾਂ ਨੇ ਮਿਲਟਰੀ ਗਰਾਊਂਡ ਖੰਨਾ ਪਾਸ ਕਿਸੇ ਨੂੰ ਇਹ ਸਪਲਾਈ ਕਰਨਾ ਹੈ। ਤੇ ਐਕਟਿੰਗ ਅਪਨ that ਅਸੀਂ ਸਿਟੀ 2 ਚ FIR number 231 under 15 ਕਾਟ 1561 85 NDPS Act City 2 ਚ ਦਰਜ ਕੀਤਾ ਤੇ ਉਹਨਾਂ ਨੂੰ ਜਦੋਂ ਰੇਡ ਕੀਤੀ ਤਾਂ ਸਾਨੂੰ 5 ਕਿਲੋ ਭੁੱਕੀ ਬਰਾਮਦ ਹੋਈ ਸੀਗੀ। ਬੇਸਡ ਔਨ that ਅਸੀਂ ਇਹਨਾਂ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਤੇ ਕੈਂਟਰ ਨੂੰ ਕਬਜ਼ੇ 'ਚ ਲੈ ਲਿਆ ਸੀ ਔਰ ਇਹਨਾਂ ਦੀ 3 ਦਿਨਾਂ ਦੀ ਸਾਨੂੰ ਪੁਲਿਸ ਰਿਮਾਂਡ ਮਿਲੀ ਸੀ। ਜਦੋਂ ਉਹਨਾਂ ਦੀ ਰਿਮਾਂਡ 'ਚ ਪੁੱਛਗਿੱਛ ਹੋਈ ਤਾਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੇ ਜਿਹੜੇ ਕੈਂਟਰ 'ਚ ਹੋਰ ਵੀ ਰਿਕਵਰੀ ਦੇ ਚਾਂਸ ਹੈ, ਤੇ ਫਿਰ ਨਿਸ਼ਾਨਦੇਹੀ ਤੇ ਸਾਨੂੰ 1 ਕੁਇੰਟਲ ਭੁੱਕੀ ਹੋਰ ਬਰਾਮਦ ਹੋਈ। ਸੋ ਇਹ ਕਮਰਸ਼ੀਅਲ ਰਿਕਵਰੀ ਹੋ ਗਈ। ਇਸ ਦੇ ਨਾਲ ਹੀ 21 ਤਰੀਕ ਨੂੰ ਥਾਣਾ ਸਦਰ ਦੀ ਪਾਰਟੀ ਆਪਣੇ ਅਲੌੜ ਪਿੰਡ ਨਾਕਾਬੰਦੀ ਕਰਕੇ ਖੜੀ ਸੀਗੀ। ਉੱਥੇ ਉਹਨਾਂ ਨੂੰ ਇੱਕ ਹੋਰ ਕੈਂਟਰ PB 65 AU 36 6392 ਆਂਦਾ ਦਿਖਾਈ ਦਿੱਤਾ। ਜਦੋਂ ਉਹਨਾਂ ਨੇ ਉਹਨੂੰ ਰੋਕਿਆ, ਇੰਟਰਸੈਪਟ ਕੀਤਾ, ਉਹਦੇ 'ਚ ਦੋ ਨੌਜਵਾਨ ਸੀਗੇ। ਇੱਕ ਦਾ ਨਾਂ ਜਸਪਾਲ ਸਿੰਘ, ਵਾਸੀ ਬਡਾਲੀ, ਥਾਣਾ ਮੋਰਿੰਡਾ, ਜ਼ਿਲ੍ਹਾ ਰੋਪੜ ਦਾ ਰਹਿਣ ਵਾਲਾ, ਔਰ ਦੂਜੇ ਦਾ ਨਾਂ ਗੁਰਸੇਵਕ ਸਿੰਘ, ਵਾਸੀ ਟੰਗਰਾਲੀ, ਇਹ ਥਾਣਾ ਮੋਰਿੰਡਾ, ਇਹ ਕੈਂਟਰ ਦਾ ਮਾਲਕ ਸੀਗਾ। ਉਹਨਾਂ ਦੀ ਜਦੋਂ ਤਲਾਸ਼ੀ ਲੈਣ ਲੱਗੇ ਤਾਂ ਉਹਨਾਂ ਨੇ ਗਜ਼ਟਡ ਅਫਸਰ ਕੋਲੋਂ ਕਰਾਉਣ ਦੀ ਆਪਣੀ ਸਹਿਮਤੀ ਦਿੱਤੀ। ਜਦੋਂ ਮੌਕੇ ਤੇ ਡੀਐਸਪੀ ਖੰਨਾ ਰਾਜੇਸ਼ ਸ਼ਰਮਾ ਜੀ ਨੂੰ ਬੁਲਾਇਆ ਗਿਆ ਤੇ ਤਲਾਸ਼ੀ 'ਚ ਸਾਨੂੰ ਉਸ ਕੈਂਟਰ ਵਿੱਚੋਂ 1 ਕੁਇੰਟਲ 44 ਕੇਜੀ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ, which is again a commercial recovery. ਸੋ ਇਸ ਤਰ੍ਹਾਂ ਸਾਨੂੰ ਸਾਡੀ ਟੀਮ ਦੇ ਪ੍ਰੋਐਕਟਿਵ ਐਫਰਟਸ ਨਾਲ 2-3 ਦਿਨਾਂ 'ਚ ਦੋ ਐਨਡੀਪੀਐਸ ਦੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀਜ਼ ਹੋਈਆਂ। ਔਰ ਜਿਹੜੇ ਦੋਸ਼ੀ ਹੈਗੇ ਚਾਰੋਂ, ਇਹਨਾਂ 'ਚੋਂ ਇੱਕ ਜਿਹੜਾ ਜਸਵੀਰ ਸਿੰਘ ਪਟਿਆਲੇ ਦਾ ਰਹਿਣ ਵਾਲਾ ਹੈ, ਇਹਦੇ ਤੇ ਪਹਿਲਾਂ ਜ਼ਿਲ੍ਹਾ ਢਕੋਲੀ, ਸੌਰੀ, ਥਾਣਾ ਢਕੋਲੀ, ਜ਼ਿਲ੍ਹਾ ਮੋਹਾਲੀ 'ਚ ਵੀ ਇੱਕ ਐਨਡੀਪੀਐਸ ਦਾ ਪਰਚਾ 2021 'ਚ ਦਰਜ ਹੈ। ਬਾਕੀ ਤਫਤੀਸ਼ ਸਾਡੀ ਜਾਰੀ ਹੈ ਕਿ ਇਹਨਾਂ ਦਾ ਅੱਗੇ ਕੀ ਫਾਰਵਰਡ ਬੈਕਵਰਡ ਲਿੰਕੇਜ ਸੀਗਾ।
ਤੇ ਮੈਡਮ, ਜਿਹੜੀ 5 ਕਿਲੋ ਭੁੱਕੀ ਤੋਂ ਬਾਅਦ 1 ਕੁਇੰਟਲ ਮਿਲੀ ਆ ਕੈਂਟਰ 'ਚੋਂ, ਕਿੱਥੇ ਲੁਕੋ ਕੇ ਰੱਖੀ ਸੀ? ਕੋਈ ਸਪੈਸ਼ਲ ਕੈਬਨ ਸੀ ਜਾਂ ਕਿੱਥੇ?
ਦੇਖੋ ਜੀ, ਪਹਿਲਾਂ ਤਾਂ ਸਾਨੂੰ ਉਹਦੀ I think cabin 'ਚ ਮਿਲੀ ਸੀਗੀ। ਉਸ ਤੋਂ ਬਾਅਦ ਜਦੋਂ ਉਹਦਾ ਲੌਕ ਵਗੈਰਾ ਰਿਮਾਂਡ 'ਚ ਖੋਲ੍ਹਿਆ ਗਿਆ, ਫਿਰ ਸਾਨੂੰ ਅੰਦਰ ਸਰਚ ਕਰਕੇ 1 ਕੁਇੰਟਲ ਮਿਲੀ ਹੈ। So this is again appreciable ਕਿ ਅਸੀਂ ਇਨੀਸ਼ੀਅਲ 5 ਕਿਲੋ ਤੇ ਨਹੀਂ ਰੁਕੇ, ਰਿਮਾਂਡ 'ਚ ਪੂਰੀ ਪੁੱਛਗਿੱਛ 'ਚ ਸਾਨੂੰ ਅਸੀਂ ਪੂਰਾ ਪ੍ਰੋਸੀਜਰ ਫੋਲੋ ਕੀਤਾ, ਉਹਦੀ ਨਿਸ਼ਾਨਦੇਹੀ ਤੇ ਹੀ ਸਾਨੂੰ ਰਿਕਵਰੀ ਹੋਈ ਹੈ।